ਆ ਜਾ ਆ ਜਾ ਜੱਸ, ਤੇਰੀ ਭਰਜਾਈ ਨੂੰ ਮਿਲਾਉਣਾ। ਨਸੀਬ ਕੁਰੇ, ਉਹ ਨਸੀਬ ਕੁਰੇ। ਹਾਂ ਦੇਖ, ਜੱਸ ਆਇਆ ਹੈਗਾ। ਚੰਨੂ ਨਹੀਂ ਆਉਂਦੀ ਹੁੰਦੀ ਤੇਰੇ ਕੋਲੇ?
ਸਤਿ ਸ਼੍ਰੀ ਅਕਾਲ ਜੀ।
ਹਾਂਜੀ।
ਉਹਦਾ ਭਰਾ ਆਏਗਾ। ਬੈਠ ਜੱਸ, ਆ ਜਾ, ਬਹਿ ਜਾ ਤੂੰ ਵੀ। ਇਹ ਵੀ ਵਿਚਾਰਾ ਦੁੱਖਾਂ ਦਾ ਜੀ ਹੈਗਾ।
ਅੱਛਾ ਜੀ।
ਹਾਂ, ਆਪਣੇ ਚਾਚੇ ਬਿਸ਼ਨੇ ਨੇ ਨਾ ਦੂਜਾ ਵਿਆਹ ਕਰਾ ਲਿਆ ਸੀਗਾ ਤੇ ਚਾਚੀ ਇਹਦੇ ਨਾਲ ਬਾਹਲਾ ਫਰਕ ਜਿਹਾ ਰੱਖਦੀ ਹੈਗੀ। ਤੇ ਹੁਣ ਕਿਵੇਂ ਜੱਸ, ਹੁਣ ਤਾਂ ਠੀਕ ਹੋ? ਮਾਹੌਲ ਕਿਵੇਂ ਹੈ?
ਬਸ ਬਈ ਕਿੱਥੇ, ਸਵੇਰੇ ਜਾਨਾ ਕੰਮ ਤੇ, ਸ਼ਾਮ ਨੂੰ ਆਉਂਦੇ ਆ। ਜਦੋਂ ਦਾ ਆਹ ਨਵਾਂ ਵਿਆਹ ਕਰਵਾਇਆ ਗਾ ਦੁਬਾਰੇ, ਮੇਰੀ ਤਾਂ ਜ਼ਿੰਦਗੀ ਜਮਾਂ ਨਰਕ ਬਣਾਤੀ। ਸਾਰੇ ਪੈਸੇ ਹਿਸਾਬ ਕਿਤਾਬ ਆਪ ਹੀ ਰੱਖਦੀ ਆ, ਪਤਾ ਨਹੀਂ ਕਿੱਥੇ ਲਾਉਂਦੇ ਆ। ਆ ਹੁਣ ਦਸ ਦਿਨ ਹੋ ਗਏ ਭੈਣ ਨੂੰ ਲੈ ਕੇ ਨਾਨਕੇ ਗਈ ਨੂੰ, ਮੁੜ ਕੇ ਕੋਈ ਅਤਾ ਪਤਾ ਨਹੀਂਗਾ ਵੀ ਕਿੱਥੇ ਗਏ ਆ, ਕੀ ਕਰਨ ਗਏ ਨੇ।
ਅੱਛਾ।
ਬਸ ਐਂ ਬਈ ਕੱਟੀ ਜਾਂਦਾ ਮੈਂ ਤਾਂ, ਦੱਸ ਬਹੁਤ ਔਖਾ ਜੀ।
ਐਂ ਤਾਂ ਬਹੁਤ ਔਖਾ ਹੈਗਾ ਜੀ ਹਨਾ ਕੱਟਣਾ। ਮਾਂ ਤਾਂ ਕਿਸੇ ਦੀ ਕਹਿੰਦੇ ਮਰੇ ਨਾ, ਬੱਚੇ ਰੁਲ ਜਾਂਦੇ ਆ ਸੱਚੀ।
ਹੋਰ
ਆਪ ਸਵੇਰੇ ਹੀ ਪੀ ਲੈਂਦਾ ਦਾਰੂ ਹੁਣ।
ਹੂੰ
ਬਸ ਕੰਮ ਸਾਰਾ ਮੈਂ ਕਰਕੇ ਆਇਆ ਹੁਣ, ਪਸ਼ੂਆਂ ਨੂੰ ਨੀਰਾ, ਹੁਣ ਦੁਕਾਨ ਤੇ ਜਾਊਂਗਾ, ਉੱਥੇ ਲੇਟ ਹੋ ਗਿਆ, ਤੁਸੀਂ ਆਵਾਜ਼ ਮਾਰ ਲਈ, ਸ਼ਾਮ ਨੂੰ ਫੇਰ ਲੇਟ ਆਊਂਗਾ।
ਹੋਰ ਜ਼ਿੰਮੇਵਾਰੀ ਪੈ ਗਈ ਤੇਰੇ ਤੇ ਤਾਂ। ਕੀ ਕਰੇ ਬੰਦਾ ਨਸੀਬ ਕਰੇ ਹਨਾ, ਹਰੇਕ ਬੰਦਾ ਹੀ ਦੁਖੀ ਹੈਗਾ। ਉਹ ਜਿਵੇਂ ਗੁਰਬਾਣੀ 'ਚ ਲਿਖਿਆ ਕਿ ਨਾਨਕ ਦੁਖੀਆ ਸਭ ਸੰਸਾਰ।
ਕਰਮਾਂ ਦੀਆਂ ਲਿਖੀਆਂ ਨੇ ਜੀ।
ਹਾਂ, ਆਪਾਂ ਐ ਦੁਖੀ ਐ ਵੀ ਪੈਸੇ ਟਕੇ ਵੱਲੋਂ ਹੋ ਗਏ, ਬਾਪੂ ਨੇ ਜ਼ਮੀਨ ਵੇਚਤੀ, ਹੁਣ ਇਹਦੇ ਬਾਪੂ ਨੇ ਕਿਹੜਾ ਘੱਟ ਗੁਜ਼ਾਰੀ ਹੈਗੀ। ਦੂਜਾ ਵਿਆਹ ਕਰਾ ਲਿਆ, ਸੌਕਣ ਲਿਆ ਕੇ ਚੁੱਲ੍ਹੇ ਤੇ ਬਿਠਾਤੀ, ਉਹ ਜਵਾਕ ਨਾਲ ਦਰਿਆਤ ਕਰਦੀ ਹੈਗੀ। ਤੇ ਚੰਨੋ ਤਾਂ ਸੁਭਾਅ ਉਹਦਾ ਤਾਂ ਠੀਕ ਹੈ, ਚੰਨੋ ਤਾਂ ਠੀਕ ਹੋਊ।
ਨਹੀਂ, ਪਰਿਵਾਰ 'ਚ ਮੇਰਾ ਉਹੀ ਕਰਦੀ ਆ ਬਾਈ, ਮੇਰਾ ਭੈਣ ਆ, ਸਗੀ ਤੋਂ ਵੀ ਵੱਧ ਕੇ ਆ ਉਹਦਾ ਮੇਰੇ ਨਾਲ, ਸਾਰਿਆਂ ਤੋਂ ਵੱਧ ਮੇਰਾ ਉਹ ਕਰਦੀ ਆ ਪਿਆਰ, ਹੋਰ ਕੋਈ ਨਹੀਂ ਮੈਨੂੰ ਦੇਖ ਕੇ ਰਾਜੀ।
ਹਾਂ, ਉਹ ਤਾਂ ਹੂੰ
ਨਹੀਂ, ਚੰਨੋ ਦਾ ਤਾਂ ਸੁਭਾਅ ਬਾਹਲਾ ਵਧੀਆ, ਮੇਰੇ ਕੋਲੇ ਵੀ ਮਾਰਦੀ ਰਹਿੰਦੀ ਆ ਗੇੜਾ। ਉਹ ਤਾਂ ਬਾਹਲੀਆਂ ਸੋਹਣੀਆਂ ਗੱਲਾਂ ਕਰਦੀ ਆ। ਆ ਹੁਣ ਜਿੱਦਾਂ ਦੀ ਨਾਨਕੇ ਗਈ ਆ, ਮੇਰਾ ਤਾਂ ਸਗੋਂ ਉਹਦੇ ਬਿਨਾਂ ਜੀ ਨਹੀਂ ਲੱਗਦਾ।
ਹੋਰ ਹਸਮੁਖ ਕੁੜੀ ਹੈ ਬਹੁਤ ਜ਼ਿਆਦੇ। ਚੱਲ ਪਰਮਾਤਮਾ ਉਹਨੂੰ ਤਾਂ ਕੋਈ ਚੰਗਾ ਥਾਂ ਮਿਲ ਜੇ, ਇਹੀ ਦੁਆ ਕਰਦੇ ਹਾਂਗੇ ਵਿਚਾਰੀ।
ਉਸੇ ਗੱਲ ਦੀ ਤਾਂ ਬਾਈ ਟੈਨਸ਼ਨ ਆ, ਤਾਂ ਹੀ ਤਾਂ ਮੈਂ ਕਹੀ ਜਾਂਦਾ ਰੋਜ਼ ਵਗ ਜਾਂਦੇ ਆ ਉੱਥੇ। ਮੇਰੇ ਪਿਓ ਨੂੰ ਕਿਹਾ ਵੀ ਤੂੰ ਕੋਈ ਪੈਸਾ ਟਕਾ ਹੁਣ ਫੜ ਕੇ, ਉਹ ਮੇਰੀ ਮਾਂ ਲਿਆਉਂਦੀ ਆ ਸਾਰੇ, ਹੁਣ ਆਈ ਨਹੀਂ ਪਤਾ ਕਿੱਥੇ ਨੇ। ਮੈਂ ਤਾਂ ਉਹਦੇ ਵਿਆਹ ਵਾਸਤੇ ਜੋੜੀ ਜਾਂਦਾ ਵੀ ਉਹਨੂੰ ਚੱਜ ਚੱਜ ਦਾ ਕਿਸੇ ਪਾਸੇ ਮਿਲ ਜੇ ਵਧੀਆ, ਉਹ ਸੌਖੇ ਥਾਂ ਤੇ ਵਗ ਜੇ।
ਹੂੰ
ਹੁਣ ਮੈਨੂੰ ਆਪ ਨੂੰ ਨਹੀਂ ਪਤਾ ਲੱਗਦਾ ਵੀ ਪੈਸੇ ਜਾ ਕਿੱਥੇ ਰਹੇ ਨੇ, ਕੋਈ ਹਿਸਾਬ ਕਿਤਾਬ ਨਹੀਂ ਹੈਗਾ।
ਹਾਂ, ਗੱਲ ਤਾਂ ਖੈਰ ਔਖੀ ਹੋ ਜਾਂਦੀ ਹੈਗੀ। ਚਲੋ ਭਰਾਵਾ, ਜਿਵੇਂ ਕਹਿੰਦੇ ਜਿੰਨਾ ਫਿਰ ਜਿਹੋ ਜਿਹਾ ਲਿਖਿਆ ਉਹ ਤਾਂ ਭੋਗਣਾ ਪਊਗਾ।
ਚੰਗਾ ਬਾਈ, ਫਿਰ ਮੈਂ ਚੱਲਦਾ, ਲੇਟ ਹੋ ਜਾਊਂਗਾ, ਫਿਰ ਬੋਲਣਗੇ ਮੁੜ ਕੇ ਦੁਕਾਨ ਤੇ ਮੈਨੂੰ।
ਕੋਈ ਨਹੀਂ ਜੱਸ।
ਬਹਿ ਜਾਓ, ਚਾਹ ਪੀ ਕੇ ਜਾਇਓ।
ਨਹੀਂ ਜੀ, ਕਦੇ ਫੇਰ ਆਉਂਗਾ ਹੁਣ। ਠੀਕ ਆ ਬਾਈ, ਫਿਰ ਮੈਂ ਚੱਲਦਾ, ਟਾਈਮ ਹੋ ਗਿਆ, ਦੁਕਾਨ ਦਾ ਵੀ ਲੇਟ ਹੋ ਗਿਆ ਪਹਿਲੀ ਮੈਂ।
ਉਹ ਨਹੀਂ ਨਹੀਂ ਜੱਸ, ਬੈਠ ਬੈਠ ਤੂੰ, ਕੋਈ ਗੱਲ ਨਹੀਂ। ਨਸੀਬ ਕਰੇ, ਤੂੰ ਘੁੱਟ ਕੇ ਚਾਹ ਬਣਾ ਵੀਰੇ ਵਾਸਤੇ।
ਮੈਂ ਚਾਹ ਬਣਾ ਕੇ ਲਿਆਉਣੀ ਆ ਜੀ, ਚਾਹ ਪੀ ਕੇ ਜਾਇਓ।
ਹਾਂ ਮਸਾਂ ਤਾਂ ਆਇਆ ਤੂੰ ਹੈ, ਐਂ ਕਿਉਂ ਭੱਜਿਆ ਜਾਂਦਾ ਗਾ?
ਟਾਈਮ ਹੋ ਗਿਆ ਨਾ ਬਈ, ਫਿਰ ਮੈਂ ਤੂੰ ਅੱਜ ਕਰੀ ਵਾਲਾ ਜਾਨਾ ਤਾਂ ਬੈਠਣਾ ਪੈ ਗਿਆ, ਨਹੀਂ ਮੈਨੂੰ ਤਾਂ ਉਹ ਭੱਜ ਭੱਜ ਕੇ ਪਊਗਾ ਜੇ ਲੇਟ ਗਿਆ ਮੈਂ।
ਉਹ ਕੋਈ ਨਹੀਂ, ਚੱਲੀ ਜਾਂਦਾ ਹੀ, ਉਹਨੂੰ ਕਹਿ ਦੀ ਕੋਈ ਕਹਦੇ ਉਧਰ ਬਾਈ ਕੋਲੇ ਵਗ ਗਿਆ ਸੀਗਾ।
ਹੂੰ ਕੀ ਓਏ?
ਤੇਰੀ ਇਹ ਮਾੜੀ ਗੱਲ ਹੈ ਯਾਰ, ਕੋਈ ਬੰਦਾ ਰੱਖ ਯਾਰ ਭਾਰ ਚੱਕਣ ਖਾਤਰ, ਤੂੰ ਤਾਂ ਮੈਨੂੰ ਰੱਖ ਰੱਖਿਆ।
ਓ ਤੂੰ ਜੂਨੀਅਰ ਹੀ ਆ।
ਜੂਨੀਅਰ ਕਿੱਥੇ, ਮੈਂ ਸੀਨੀਅਰ ਆ ਤੇਰਾ ਹੁਣ।
ਓਏ ਹੈ ਤਾਂ ਸੀਨੀਅਰ, ਅੱਜ ਆਪਣਾ ਹੋਰ ਕੋਈ ਆਇਆ ਨਹੀਂ।
ਉਹ ਯਾਰ ਤੂੰ ਤਾਂ ਮੈਨੂੰ ਆਦੇ ਬਹੂ ਬਣਾਈ ਫਿਰਦਾ ਸਾਰੇ ਥਾਂ ਮੇਰਾ, ਕਦੇ ਭਾਰ ਆ ਚੱਕ ਲਾ ਆ ਚੱਕ ਲਾ।
ਓਏ ਬਹੂ ਨਹੀਂ ਮਿੱਠਿਆ, ਤੂੰ ਭਾਈਆਂ ਮੇਰਾ। ਪਤਾ ਨਹੀਂ ਕੰਜਰਾ, ਜਦੋਂ ਨਸੀਬੋ ਨੂੰ ਇੰਨਾ ਸਮਾਨ ਫੜਾਇਆ ਤੇ ਭਾਗ ਤਾਂ ਖੁਸ਼ ਹੋ ਜਾਣਗੇ, ਰਿਸ਼ਤਾ ਤੈਨੂੰ ਭੜਕਦੇ ਨੇ ਕਰਾਉਣਗੇ।
ਉਹ ਤਾਂ ਖੁਸ਼ ਹੋ ਜੂ।
ਮੈਂ ਤਾਂ ਹੁਣ ਕਰਾਉਣਾ ਹੀ ਨਹੀਂ, ਮੈਂ ਤਾਂ ਨਸੀਬੋ ਨੂੰ ਹੀ ਰੱਖੂ।
ਉਸਤਾਦ ਬਾਣੀਏ ਤੋਂ ਵਧੀਆ ਤੇਰੇ ਡਰ ਨਹੀਂ ਦੇਤਾ ਇਹ ਸਮਾਨ, ਉਹ ਤਾਂ ਸੱਤ ਅੱਠ ਹਜ਼ਾਰ ਦਾ ਸਮਾਨ ਹੈਗਾ।
ਹਾਂ ਹੋਏ ਆਪਾਂ ਕਿਤੇ ਪੈਸੇ ਗਿਣੇ ਨੇ?
ਉਹ ਬਾਣੀਆਂ ਪਤਾ ਨਹੀਂ ਤੇਥੇ ਕਿਉਂ ਡਰੀ, ਕਿਉਂ ਤਾਂ ਤੇਥੇ ਚੂਹਾ ਨਹੀਂ ਡਰਦਾ ਉਸਤਾਦ।
ਉਹ ਕੰਜਰ ਦਾ ਕੱਲਾ ਤੂੰ ਹੀ ਮੇਰੀ ਬੇਇੱਜ਼ਤੀ ਕਰਦਾ, ਪਿੰਡ ਤਾਂ ਸਾਰਾ ਡਰਦਾ। ਇੱਕ ਉਹ ਤਾਈ ਜੀ ਨਹੀਂ ਲੋਟ ਆਉਂਦੀ।
ਕੋਈ ਨਹੀਂ।
ਤੂੰ ਨਾ ਮੇਰੀ ਗੱਲ ਸੁਣ ਲੈ ਇੱਕ, ਹੁਣ ਇੱਥੇ ਨਾ ਮੇਰੀ ਕੁਛ ਵੀ ਗਲਤ ਗੱਲ ਇਹ ਆਪਣੀ ਆ, ਆਪਣੀ ਬਣਾ ਕੇ ਰੱਖੀ ਇੱਥੇ, ਮੇਰੀ ਜੀ ਜੀ ਕਰੀ। ਇਹ ਵੀਹ ਹਜ਼ਾਰ ਦਾ ਕਹਿਦੀ ਭਾਵੇਂ ਸਮਾਨ ਇੱਥੇ ਤਾਂ।
ਹਾਂ ਤੂੰ ਵੀ ਮਾੜਾ ਜਿਹਾ ਕਹਿ ਦੀ ਕਦੇ ਮੇਰਾ ਚੇਲੀ ਲੈ ਕੇ ਆਇਆ
ਹੂੰ ਹਾਂ ਕਹਿ ਦੂੰਗਾ। ਬਾਈ ਬਾਈ ਕਰਿਆ ਕਰ ਅੰਦਰ ਤਾਂ।
ਉਸਤਾਦ।
ਬਾਈ ਬਾਈ ਕਹਿੰਦੀ ਦੁਨੀਆ, ਇੱਕੀਆਂ ਸਾਲਾਂ ਦੇ ਤੇਰੇ ਜੱਟ ਨੂੰ, ਸਾਲਾਂ ਦੇ ਜੱਟ ਨੂੰ ਬਾਈ ਬਾਈ ਕਹਿੰਦੀ ਦੁਨੀਆ।
ਉਸਤਾਦ ਤੇਰੀ ਉਮਰ ਇੱਕੀ ਦੀ ਨਹੀਂ ਪੈਂਤੀ ਦੀ ਹੈ।
ਹਾਂ ਤੂੰ ਹੀ ਨਹੀਂ ਮੈਨੂੰ ਕੁਛ ਕਰਨ ਦਿੰਦਾ, ਉਹ ਤਾਂ ਮੈਨੂੰ ਪਤਾ ਮੇਰੀ ਪੈਂਤੀ ਦੀ ਆ।
ਫਿਰ ਤੂੰ ਗਾਣਾ ਤੋਂ ਬੜਾ ਢੇਰਾ ਹੈਗਾ ਕਰ।
ਗਾਇਆ ਕਰ ਚੱਲ, ਮੈਂ ਤੈਨੂੰ ਬਾਰ-ਬਾਰ ਕਹਿਣਾ, ਜੇ ਉੱਥੇ ਜਾ ਕੇ ਭਕਾਈ ਮਾਰੀ ਨਾ ਉਹਨਾਂ ਸਾਹਮਣੇ, ਮੈਂ ਤੇਰਾ ਗਾਟਾ ਲਾ ਦੂੰ।
ਨਾ ਨਾ ਕੋਈ ਗੱਲ ਨਹੀਂ।
ਇਹ ਤਾਂ ਮਰਨ ਵੇਲੇ ਤੇਰਾ ਪਿਓ ਕਹਿ ਗਿਆ ਸੀ ਵੀ ਮੇਰੇ ਮੁੰਡੇ ਨੂੰ ਨਾਲ ਰੱਖੀ, ਨਹੀਂ ਮੈਂ ਤੇਰਾ ਗਾਟਾ ਕਿਹੜਾ ਨਾਲ ਲਾ ਨਾ।
ਲੈ ਨਸੀਬ ਕੁਰੇ ਆ ਫੇਰ ਆ ਗਏ ਕੁੰਡੇ ਹੋਰੀ, ਇਹ ਕੀ ਲਈ ਆਉਂਦੇ ਨੇਗੇ?
ਮੈਨੂੰ ਤਾਂ ਲੱਗਦਾ ਜੀ ਇਹ ਸੱਚੋਂ ਹੀ ਚਾਹ ਘੁੱਟ ਲਿਆਏ। ਲੈ ਤਾਂ ਬਹਾਨਾ ਹੀ ਭਾਲਦੇ ਸੀਗੇ, ਹੁਣ ਇੱਥੇ ਹੀ ਚਾਹ ਪਾਣੀ ਪੀਆ ਕਰਾਂਗੇ।
ਹੁਣ ਕੀ ਕਰੀਏ?
ਦੂਜੇ ਨਾਲ ਗੱਲ ਕਰ ਲਈ।
ਕਿਵੇਂ ਖੁੰਝੇ ਲੱਗੇ ਬੈਠੋ ਭਾਗ ਸਿਆਂ।
ਹੈਂ, ਬਸ ਬਾਈ ਉਹੀ ਬੈਠੇ ਸੀਗੇ ਜੀ, ਆ ਜਾਓ।
ਸਤਿ ਸ੍ਰੀ ਅਕਾਲ ਭਾਬੀ ਜੀ।
ਬਹਿ ਜਾਓ ਬਾਈ, ਇੱਧਰ ਬਹਿ ਜਾਓ ਜੀ।
ਉਹ ਕੋਈ ਨਾ ਭਾਗ ਸਿਆਂ, ਤੂੰ ਤਾਂ ਸਦਾ ਹੀ ਬੈਠਣਾ, ਸਾਨੂੰ ਵੀ ਬੈਠਣ ਦਾ ਮੌਕਾ ਦਿਆ ਕਰ ਕਿਤੇ।
ਆ ਚੱਕ ਰਸਮ।
ਉਹ ਬਾਈ ਆਹ ਕੀ ਕਰਤਾ ਜੀ, ਇਹਦੀ ਲੋੜ ਹੀ ਨਹੀਂ ਸੀਗੀ ਜੀ ਸਾਨੂੰ।
ਓਏ ਕੋਈ ਨਾ ਭਾਗ ਸਿਆਂ, ਸਾਥੋਂ ਨਹੀਂ ਦੇਖਿਆ ਜਾਂਦਾ ਭਾਬੀ ਭੁੱਖੀ ਤੇ ਹੀ ਬੈਠੀ। ਇਹ ਚ ਤੇਰਾ ਛੇ ਮਹੀਨਿਆਂ ਦਾ ਸਾਰਾ ਰਾਸਨਾ, ਖੰਡ, ਚਾਹ, ਗੁੜ, ਨੂਨ, ਮਿਰਚ, ਤੇਲ। ਤੈਨੂੰ ਕਿਸੇ ਪਾਸੇ ਦਿਹਾੜੀ ਮਿਲੇ ਨਾ ਮਿਲੇ, ਰੋਟੀ ਰੱਜ ਕੇ ਖਾਇਓ।
ਬਾਈ ਕੌਣ ਕਹਿੰਦਾ ਭੁੱਖੇ ਤਿਹਾਏ ਰਹਿੰਦੇ ਆ? ਅਸੀਂ ਤਾਂ ਸੁੱਖ ਨਾਲ ਆਪਦੀ ਦੋ ਟਾਈਮ ਦੀ ਰੋਟੀ ਖਾ ਕੇ ਪੈਂਦੇ ਆਂਗੇ, ਕੋਈ ਭੁੱਖੇ ਤਿਹਾਏ ਨਹੀਂ ਰਹਿੰਦੇ ਹੈਗੇ।
ਨਾਲੇ ਬਈ ਆਹ ਤਾਂ ਐਵੇਂ ਖੇਚਲ ਹੀ ਕਰੀ ਜੀ, ਇਹ ਤਾਂ ਸਾਨੂੰ ਲੋੜ ਹੀ ਨਹੀਂ, ਵਧੀਆ ਦਿਹਾੜੀ ਦੱਪਾ ਲੱਗਦਾ ਹੈਗਾ, ਹੈ ਪਿਆ ਹੈਗਾ ਸਾਰਾ ਰਾਸ਼ਨ ਬਾਈ।
ਓਏ ਵੱਡੇ ਭਾਈ ਕਿਉਂ ਟੈਨਸ਼ਨ ਲੈਣਾ, ਅਸੀਂ ਕਿੱਥੇ ਲੈ ਕੇ ਜਾਣਾ, ਸਾਡੇ ਕੋਈ ਅੱਗੇ ਨਹੀਂ ਪਿੱਛੇ ਨਹੀਂ।
ਅਸੀਂ ਚਾਹ ਪਾਣੀ ਇੱਥੇ ਹੀ ਪੀ ਜਿਆ ਕਰਾਂਗੇ, ਸਾਨੂੰ ਉਧਰ ਖੇਚਲਾ ਕਰਨੀ ਪੈਂਦੀ ਹੈ।
ਹਾਂ, ਅਸੀਂ ਤਾਂ ਅਸੀਂ ਤਾਂ ਸੇਵਾ ਵਾਲੇ ਆਂ, ਸੇਵਾ ਹੀ ਕਰਨੀ ਆ।
ਪਤਾ ਕੀ ਹੈ ਬਾਈ, ਐ ਨਾ ਚਾਹ ਪਾਣੀ ਫਿਰ ਠੀਕ ਨਹੀਂ ਆਉਂਦਾ। ਕੋਈ ਗੱਲ ਨਹੀਂ, ਤੁਸੀਂ ਊਂ ਕੋਈ ਲੰਘਦੇ ਟੱਪਦੇ ਪੀ ਜਾ ਕਰੋ, ਜੀ ਆਇਆਂ ਨੂੰ ਜੀ ਸਦਕੇ, ਪਰ ਆ ਨਹੀਂ ਬਾਈ ਲੈਣਾ ਅਸੀਂ ਜੀ।
ਨਾ,
ਓਏ ਜਰ ਲੈਣਾ ਕਿਉਂ ਨਹੀਂ, ਗੱਲਾਂ ਕਿਹੜੀਆਂ ਕਰਦਾ ਹੋ ਭਾਬੀ?
ਇਹ ਤਾਂ ਤੈਨੂੰ ਲੈਣਾ ਪਊ ਭਾਗ ਸਿੰਘ।
ਕਿਉਂ ਐਵੇਂ ਸਾਰਾ ਦਿਨ ਘੁੰਡ ਕੱਢਿਆ? ਹੁਣ ਤਾਂ ਤੈਨੂੰ ਪੈਸੇ ਟਕੇ ਵੀ ਦੇ ਦੇ ਘੁੰਡ ਛੜਾਈ ਦੇ।
ਬਾਈ ਮੇਰੀ ਗੱਲ ਸੁਣ ਲਓ, ਜਦੋਂ ਇਹਨਾਂ ਦਾ ਵਿਆਹ ਨਹੀਂ ਸੀ ਹੋਇਆ ਉਦੋਂ ਗੱਲ ਹੋਰ ਸੀ, ਤੁਸੀਂ ਭਾਵੇਂ ਦਿਨ ਰਾਤ ਇੱਥੇ ਰਹਿੰਦੇ, ਪਰ ਹੁਣ ਵਿਆਹੇ ਬਰੇ ਬੰਦੇ ਦੇ ਘਰੇ ਆਉਣਾ ਚੰਗਾ ਨਹੀਂ ਲੱਗਦਾ ਗਾ। ਲੋਕ ਦੇਖਣ ਵਾਲੇ ਜਨਾਨੀ ਨੂੰ ਮਾੜਾ ਕਹਿੰਦੇ ਨੇ।
ਬਾਈ ਹਾਂ, ਲੋਕ ਨਾ ਸ਼ੱਕ ਕਰਦੇ ਆ ਬਾਈ, ਦੁਨੀਆ ਤੈਨੂੰ ਪਤਾ ਹੈ ਨਾ, ਕਿਹੜਾ ਕਿਸੇ ਦਾ ਮੂੰਹ ਫੜ ਲੈਣਾ ਹੈਗਾ, ਤਾਂ ਕਰਕੇ ਕਹਿੰਦੇ ਹੈਗੇ।
ਕਿਹੜਾ ਸ਼ੱਕ ਕਰਦਾ ਸਾਨੂੰ ਦੱਸ, ਅਸੀਂ ਲਾਈਏ ਤੂੰ।
ਦੱਸ ਲੈ ਨੌ ਕਿਹਦਾ ਲੈਣਾ? ਮੇਰੇ ਸਾਲੇ ਦੀ ਸੰਗੀ ਭਾੜ ਦਵਾਂਗੇ ਜਿਹੜਾ ਕੋਈ ਸਾਡੀ ਭਾਬੀ ਬਾਰੇ ਮਾੜਾ ਬੋਲੂ ਜਾਂ ਭਾਈ ਬਾਰੇ। ਉਹ ਐਂ ਕਰ ਬਾਪੂ, ਆ ਅੰਦਰ ਰੱਖ ਕੇ ਕਮਰੇ 'ਚ।
ਉਹ ਨਹੀਂ ਬਾਈ, ਅਸੀਂ
ਓ ਕੋਈ ਨਾ, ਤੂੰ ਕਿੱਥੇ ਚੱਲੇਗਾ
ਬਾਈ ਅਸੀਂ ਨਹੀਂ ਲੈਣਾ
ਬਾਈ
ਭਾਗ ਸਿਆ?
ਕੁਛ ਵੀ।
ਨਹੀਂ ਰੱਖਣਾ ਨਹੀਂ ਜੀ ਅਸੀਂ।
ਓ ਬਹਿ ਜਾ ਬਹਿ ਜਾ, ਕੋਈ ਨਾ। ਮੇਰੀ ਗੱਲ ਸੁਣ ਲਾ ਭਾਗ ਸਿਆ, ਅਸੀਂ ਤਾਂ ਤੁਹਾਡਾ ਦਿਲੋਂ ਕਰਦੇ ਆਂ, ਅਸੀਂ ਹਰੇਕ ਬੰਦੇ ਦਾ ਨਹੀਂ ਕਰਦੇ। ਸਾਨੂੰ ਤਾਂ ਭਾਬੀ ਦਾ ਰੰਗ ਰੂਪ ਵਧੀਆ ਲੱਗਦਾ, ਤੇਰਾ ਘਰ ਬਸਦਾ। ਇੱਥੇ ਬੜੀਆਂ ਗਿੱਧਾਂ ਫਿਰਦੀਆਂ ਜਿਹੜਾ ਨੋਚਣ ਨੂੰ ਫਿਰਦੀਆਂ, ਅਸੀਂ ਤਾਂ ਰਾਖੀ ਕਰਦੇ ਆਂ ਤੁਹਾਡੀ ਦੋਨਾਂ ਦੀ।
ਉਹ ਬਾਈ ਉਹ ਤਾਂ ਗੱਲਾਂ ਸਾਰੀਆਂ ਠੀਕ ਨੇ ਜੀ, ਪਰ ਚੱਲ ਆ ਨਾ ਤੁਸੀਂ ਐਵੇਂ ਹੀ ਉਹ ਕਰਾਏਗਾ। ਚੱਲ ਕੋਈ ਗੱਲ ਨਹੀਂ, ਤੁਸੀਂ ਕਿੰਨੇ ਦਾ ਮੈਨੂੰ ਦੱਸ ਦਿਓ, ਮੈਂ ਪੈਸੇ ਦੇ ਦਿੰਦਾ ਜੀ।
ਇੱਥੋਂ ਪੈਸੇ ਲਾਵਾਂਗੇ ਭਾਗ ਸਿੰਘ ਯਾਰ ਅਸੀਂ।
ਉਹ ਕਿ ਉਹਨੇ ਸਾਨੂੰ ਪਿੰਡ 'ਚ ਕੋਈ ਐ ਨਹੀਂ ਪੁੱਛਦਾ ਵੀ ਸਮਾਨ ਲੈਣ ਆਏ ਹੋ ਕਿੰਨੇ ਦਾ ਦੇਈਏ, ਸਾਨੂੰ ਤਾਂ ਬੋਰਾ ਭਰ ਕੇ ਆਲਾ ਚੁਕਾ ਦਿੰਦਾ। ਬਾਣੀਏ ਦੀ ਕੀ ਹਿੰਮਤ ਆ ਸਾਥੋਂ ਰੇਟ ਪੁੱਛ ਜੇ।
ਨਹੀਂ ਬਾਈ, ਫਿਰ ਐਂ ਤਾਂ ਜਮਾਂ ਹੀ ਧੱਕਾ ਨਾ ਹੋਣਾ, ਅਸੀਂ ਕਿਹੜਾ ਕੋਈ ਮੰਗ ਤੇ ਬੈਠੇ ਹੈਗੇ, ਫਿਰ ਤੁਹਾਨੂੰ ਮੈਂ ਪੈਸੇ ਦੇ ਦੂੰਗਾ।
ਓਏ ਮੰਗ ਤੇ ਵਾਲੀ ਕੀ ਗੱਲ ਆ, ਉਹ ਕਿਤੇ ਭਰਜਾਈ ਰੋਟੀਆਂ ਪਕਾ ਦਿਆ ਕਰੂ ਦੋ ਸਾਡੀਆਂ, ਅਸੀਂ ਖਾ ਜਿਆ ਕਰਾਂਗੇ, ਕਿਤੇ ਚਾਹ ਪੀ ਕੇ ਇਹਦਾ ਪਿਆਰ ਵਧਾਉਣੇ ਆ ਯਾਰ। ਬਈ ਤੂੰ ਗੱਲਾਂ ਕਿਹੜੀਆਂ ਕਰਦਾ?
ਬਾਈ ਆਸ ਕਮਾਂਡ ਕੀ ਆਖੂਗਾ ਵੀ ਇਹ ਕਿਉਂ ਰੋਟੀਆਂ ਪਕਾਉਂਦੀ ਇਹਨਾਂ ਦੀਆਂ, ਅਗਲੇ ਸੌ ਖੰਭਾਂ ਦੀਆਂ ਡਾਰਾਂ ਬਣਾਉਣਗੇ ਦੇਖਣ ਵਾਲੇ।
ਉਹ ਯਾਰ ਤੁਸੀਂ ਸਾਡੇ ਨਾਲ ਵਰਤਣਾ ਕਿ ਆਂਢ ਗੁਆਂਢ ਨਾਲ?
ਉਹ ਬਈ ਐਂ ਹੁੰਦਾ ਸਾਰੇ ਪਿੰਡ ਨਾਲ ਹੀ ਵਰਤਣਾ ਹੁੰਦਾ ਜੀ, ਹਨਾ। ਜੇ ਹੁਣ ਤੁਹਾਡੇ ਨਾਲ ਅਸੀਂ ਵਰਤੀ ਗਏ, ਲੋਕ ਸਾਡੀਆਂ ਗੱਲਾਂ ਬਣਾਈ ਗਏ, ਹਨਾ, ਸਾਡੀ ਇੱਜ਼ਤ ਛੱਜ 'ਚ ਪਾ ਕੇ ਛੱਡੀ ਗਏ, ਫਿਰ ਤੁਹਾਨੂੰ ਆਪ ਹੀ ਪਤਾ ਹੈਗਾ ਹੁਣ ਤੁਸੀਂ ਕਿਹੜਾ ਇੱਜ਼ਤਦਾਰ ਬੰਦੇ ਹੋ ਬਈ, ਹਨਾ।
ਓਏ ਬੱਬੂ ਮੈਨੂੰ ਐਂ ਦੱਸ, ਆਪਾਂ ਇੱਜ਼ਤਦਾਰ ਨਹੀਂ ਹੋਏ?
ਇੱਜ਼ਤ ਹੈਗੀ ਹੈ ਸਾਡੀ ਵੀ।
ਉਹ ਬਈ ਮੈਂ ਵੀ ਇਹੀ ਕਿਹਾ ਵੀ ਤੁਸੀਂ ਇੱਜ਼ਤਦਾਰ ਬੰਦੇ ਹੋਗੇ, ਤੁਸੀਂ ਵੀ ਇੱਜ਼ਤ ਵਾਲੇ ਹੋ, ਚਲੋ ਸਾਡੀ ਵੀ ਇੱਜ਼ਤ ਹੈਗੀ ਹੈ ਬਈ, ਕੋਈ ਨਹੀਂ ਸਾਡੀ ਘੱਟ ਹੋਊਗੀ। ਵੀ ਮੈਂ ਇਹ ਕਹਿੰਦਾ ਸੀ ਵੀ ਇਹਦੀ ਤਾਂ ਲੋੜ ਹੀ ਨਹੀਂ ਹੈਗੀ, ਤੁਸੀਂ ਲੈ ਜਾਓ ਜੀ ਰਾਸ਼ਨ।
ਮੇਰੀ ਗੱਲ ਸੁਣ ਲੈ ਭਾਗ ਸਿੰਘ, ਇੱਕ ਵਾਰੀ ਚੀਜ਼ ਕਿੱਥੇ ਰੱਖਤੀ ਨਾ ਮੁੜ ਕੇ ਚੱਕੀ ਤਾਂ ਹੈ ਨਹੀਂ।
ਮੁੜ ਕੇ ਚੱਕੀ ਤੂੰ ਇਹ ਰਾਸ਼ਨ ਬਦਲ ਬਦਲੇ ਮੈਨੂੰ ਰਿਸ਼ਤਾ ਕਰਵਾ ਦੇ ਭਾਗ ਸਿੰਘ।
ਬਸ ਐਂ ਕਰ ਲੈ।
ਉਹ ਬਈ ਉਹ ਤਾਂ ਮੈਂ ਉਹੀ ਕਰਾ ਦੂੰਗਾ ਜੀ, ਕੋਈ ਨਹੀਂ, ਮੈਂ ਜਾਊਂਗਾ ਸਵੇਰ ਪਰਸੋਂ ਮੈਂ ਜਾਊਂਗਾ, ਮੈਂ ਆਪ ਹੀ ਰਿਸ਼ਤਾ ਦੇਖ ਲੂੰਗਾ ਤੁਹਾਡੇ ਵਾਸਤੇ।
ਤੂੰ ਫਿਰ ਮੈਨੂੰ ਰਿਸ਼ਤਾ ਭਾਗ ਸਿੰਘ ਕਰਾ ਦੇ, ਫਿਰ ਮੈਂ ਹੋਰ ਨੂੰ ਜਵਾਬ ਦਊਂ।
ਆ ਕੋਈ ਗੱਲ ਨਹੀਂ ਬਾਈ, ਚੱਲ ਜੇ ਉਧਰੋਂ ਹੁੰਦਾ ਤੁਸੀਂ ਉਧਰ ਕਰਾ ਲਓ ਜੀ, ਨਹੀਂ ਫਿਰ ਮੈਂ ਕਰਾ ਦੂੰਗਾ। ਕੋਈ
ਬਾਈ ਜਿੱਧਰੋਂ ਆਉਂਦਾ ਤੁਸੀਂ ਆਪਦਾ ਰਿਸ਼ਤਾ ਲੈ ਲਓ, ਸਾਡਾ ਕੀ ਪਤਾ, ਅਸੀਂ ਤਾਂ ਕੰਮ ਧੰਦੇ ਵਾਲੇ ਬੰਦੇ ਆ, ਇਹਨਾਂ ਤੋਂ ਨਾਲੇ ਕਿੱਥੇ ਜਾਇਆ ਆਇਆ ਜਾਂਦਾ, ਤੇ ਜਾਏ ਆਏ ਬਿਨਾਂ ਰਿਸ਼ਤੇ ਨਹੀਂ ਹੁੰਦੇ, ਰਿਸ਼ਤਿਆਂ ਵਾਸਤੇ ਤਾਂ ਜੋੜੇ ਤੜਵਾਉਣੇ ਪੈਂਦੇ ਨੇ।
ਮੈਂ ਭਾਗ ਸਿੰਘ ਰਿਸ਼ਤੇ ਦੀ ਰਿਸ਼ਤੇਦਾਰੀ ਚੋਂ ਲੈ ਲਵਾਂਗੇ, ਕੋਈ ਠੱਗੀ ਠੋਰੀ ਨਹੀਂ ਹੋਊਗੀ।
ਹਾਂ, ਸਾਨੂੰ ਤਾਂ ਵਧੀਆ ਲੱਗਦੀ ਆ ਭਰਜਾਈ, ਇਹਦੀ ਭੈਣਾਂ ਤਾਂ ਕੋਈ ਮੈਨੂੰ ਕਰਾ ਰਿਸ਼ਤਾ।
ਨਾ ਬਾਈ ਨਾ, ਮੈਂ ਨਹੀਂ ਮੇਰੀ ਭੈਣ ਦਾ ਇੱਥੇ ਰਿਸ਼ਤਾ ਕਰਵਾਉਂਦੀ।
ਹੂੰ ਕਮਲੀਏ ਰਾਜ ਕਰੋਗੀਆਂ ਦੋਨੇ ਭੈਣਾਂ ਹੈਂ। ਜਦੋਂ ਤੇਰੇ ਮਾਂ ਪਿਓ ਨੇ ਫਿਰ ਮੇਰੇ ਤੋਂ ਭਾਗ ਗੁੱਸਾ ਕਰੂ ਇਹਦੇ ਤੌਰ ਤੇ, ਜਿਹੜੇ ਲੱਖਾਂ 'ਚ ਖੇਡਦੇ ਉਹਨਾਂ ਦੇ ਤੋਰਨ 'ਚ ਕੀ ਦਾ ਹੱਥ ਆ?
ਗੱਲ ਲੱਖਾਂ 'ਚ ਖੇਡਣ ਦੀ ਨਹੀਂ ਹੁੰਦੀ ਬਾਈ, ਬੰਦੇ ਬੰਦੇ ਦਾ ਫਰਕ ਹੁੰਦਾ।
ਪਰਤ ਹੁੰਦੀ ਹੈ ਬਾਈ ਬੰਦੇ ਦੀ ਬਣੀ ਜੀ ਹਨਾ, ਉਸ ਹਿਸਾਬ ਨਾਲ ਹੀ ਹੈ।
ਸਾਡੇ ਦੇ ਹਿਸਾਬ ਨਾਲ ਆਪਾਂ ਅਸਾਂ ਪਰਤ ਹੈ ਨਹੀਂ ਫਿਰ।
ਉਹ ਮੈਂ ਐ ਨਹੀਂ ਕਹਿੰਦਾ ਬਾਈ, ਉਹ ਤਾਂ ਬਸ ਕੋਈ ਕੰਮ ਧੰਦੇ ਵਾਲੇ ਨੂੰ ਪਹਿਲਾਂ ਪਹਿਲ ਹੋ ਜਾਂਦੀ ਹੈ, ਕਿਸਮਤ ਹੁੰਦੀ ਹੈ।
ਲੈ ਵੀ ਭਾਗ ਸਿਆਂ, ਸੌ ਹੱਥ ਰੱਸਾ ਸਿਰੇ ਤੇ ਗੰਢ। ਜਿਹੜੀ ਕੁੰਡੇ ਬੈਲੀ ਨੇ ਗੱਲ ਕਹਿਤੀ ਨਾ, ਉਹ ਸਿਰੇ ਤੇ ਇੱਕੋ ਹੀ ਗੱਲ ਆ। ਇਹਨੂੰ ਆਪਦੇ ਕੰਨ 'ਚ ਬਿਠਾ ਲਾ। ਸਮਾਨ ਰੱਖਤਾ, ਖਾਓ ਪੀਓ ਐਸ਼ ਕਰੋ। ਰਿਸ਼ਤੇ ਰੁਸ਼ਤੇ ਵਾਲੀ ਕੋਈ ਗੱਲ ਨਹੀਂ, ਕਰਾਉਣਾ ਹੋਇਆ ਕਰਾ ਦਿਓ, ਜੇ ਕੋਈ ਕਹਿੰਦਾ ਹੋਇਆ ਤਾਂ ਸਾਨੂੰ ਦੱਸਿਓ।
ਚਲੋ ਕੋਈ ਨਹੀਂ ਬਾਈ, ਫਿਰ ਜਿਹੜਾ ਤੁਸੀਂ ਸਮਾਨ ਦੇ ਗਏ ਨਾ, ਮੈਨੂੰ ਉਹਦਾ ਰੇਟ ਰੂਟ ਦੱਸ ਦਿਓ ਪੁੱਛ ਕੇ ਬਾਣੀਏ ਤੋਂ, ਮੈਂ ਤੁਹਾਡੇ ਦਿਹਾੜੀਆਂ 'ਚ ਕਟਾ ਦੂੰ ਬਾਈ, ਜਿੰਨੇ ਮੇਰੇ ਕੋਲ ਪੈਸੇ ਹੋਏ ਮੈਂ ਤੁਹਾਡੇ ਪੈਸੇ ਦੇ ਦੂੰਗਾ।
ਦਿਹਾੜੀ 'ਚ ਤੂੰ ਸਾਡੇ ਨਾਲ ਕਿੱਧਰ ਬਾਜੀਆਂ, ਅਸੀਂ ਤਾਂ ਕਬਜ਼ੇ ਲੈਣ ਜਾਂਦੇ ਆ।
ਉਹ ਚੱਲ ਕੋਈ ਨਾ ਯਾਰ, ਕਰਦਿਆ ਕਰੂ, ਇਹਨੇ ਦਿਹਾੜੀਆਂ ਹੀ ਕਰਨੀਆਂ, ਯਾਰੀਆਂ ਤਾਂ ਰੱਖਣੀਆਂ ਆਉਂਦੀਆਂ ਨੇ ਇਹਨੂੰ। ਆ ਜਾ ਕਰੀ ਦਿਹਾੜੀ ਤੇ ਜਦੋਂ ਤੇਰਾ ਜੀ ਕੀਤਾ।
ਚੰਗਾ ਬਾਈ,
ਚੱਲ ਬਾਈ, ਆਪਣੀ ਕਿਹੜਾ ਕੋਈ ਲੜਾਈ ਹੈ, ਤੁਸੀਂ ਜਾਓ ਹੁਣ, ਐਵੇਂ ਗੱਲ ਵੱਧ ਜਾਂਦੀ ਹੁੰਦੀ ਹੈਗੀ।
ਓ ਹੋ ਭਾਬੀ, ਗੱਲਾਂ ਵਧਾਉਣ ਨੂੰ ਤਾਂ ਅਸੀਂ ਬਹੁਤ ਤੇਜ਼ ਆ, ਐ ਜਿਹੀਆਂ ਗੱਲਾਂ 'ਚ ਕੁਛ ਨਹੀਂ ਰੱਖਿਆ। ਬਸ ਜਿਹੜੀ ਚੀਜ਼ ਮਾਰਦੀ ਆ ਸਾਨੂੰ ਉਹੀ ਮਾਰਦੀ ਆ। ਚੰਗਾ ਭਾਗ ਸਿਆ, ਲਗਾਮ ਲਾ ਮਾੜੀ ਮੋਟੀ ਜ਼ਬਾਨ ਨੂੰ।
ਕੋਈ ਨਹੀਂ ਬਾਈ, ਗਲਤੀ ਹੋ ਗਈ।
ਲੈ ਦੱਸ, ਅੱਗੇ ਜਾਂਦੀ ਬੁਲਾਈ ਦੁਪਹਿਰਾ ਕੱਟ ਜਾ, ਐਵੇਂ ਗਲ ਪੈਂਦੇ ਫਿਰਦੇ ਨੇ ਬਿਨਾਂ ਗੱਲ ਤੋਂ।
ਬਹਿ ਜਾ।
ਹੈਂ,
ਲੈ ਇਹਨਾਂ ਨੂੰ ਕਿਹਨੇ ਆਖਿਆ ਸੀਗਾ ਵੀ ਤੁਸੀਂ ਸਾਡੇ ਰਾਸ਼ਨ ਸਿੱਟ ਜਾਓ, ਇਹ ਖਾਮ ਖਾਈ ਐਵੇਂ ਹੀ ਬਣਦੇ ਫਿਰਦੇ ਨੇਗੇ।
ਮੈਨੂੰ ਪਤਾ ਹੀ ਹੈ ਜੀ ਇਹ ਕਿਹੜੀ ਝਾਕ ਤੇ ਨੇਗੇ, ਇਹ ਲੋਕ ਬਹੁਤ ਗੰਦੇ ਨੇਗੇ।
ਪਤਾ ਤਾਂ ਮੈਨੂੰ ਸਾਰੇ ਹੀ ਹੈ ਨਸੀਬ ਕਰੇ, ਮੈਂ ਕਿਹੜਾ ਕੋਈ ਜਵਾਕ ਐ, ਬਸ ਦੂਰ ਦੀ ਸੋਚ ਲੈਂਦਾ ਹੈਗਾ। ਸ਼ਾਇਦ ਇਹਨਾਂ ਨੂੰ ਇਹ ਲੱਗਦਾ ਵੀ ਇਹ ਨਰਮਾ ਵਾਲਾ ਹੈਗਾ,
ਚੱਲ ਆਪਾਂ ਨਹੀਂ ਜੀ ਇਹਨਾਂ ਦਾ ਸੌਦਾ ਸੂਦਾ ਰੱਖਦੇ, ਭਾਵੇਂ ਤਾਂ ਪੈਸੇ ਦੇ ਦਿਓ, ਨਹੀਂ ਤਾਂ ਜਿੱਦੇ ਹੁਣ ਆਏ ਤੇ ਇਹਨਾਂ ਨੂੰ ਫੜਾ ਦਿਓ ਪਰੇ, ਆਪਾਂ ਨੇ ਇਹਨਾਂ ਦਾ ਸੌਦਾ ਸੂਦਾ ਵਰਤਣਾ ਹੈਗਾ।
ਆਪਾਂ ਇਹਨਾਂ ਨੂੰ ਵਰਤਦੇ ਨਹੀਂ ਹੈਗੇ, ਬਸ ਜਿਵੇਂ ਪਿਆ ਪਿਆ ਰਹਿਣ ਦਿਓ। ਸ਼ਾਇਦ ਇਹਨਾਂ ਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਹੈਗਾ ਵੀ ਜਦੋਂ ਗਾਂ ਹਾਲ ਚੱਲ ਪਵੇ ਨਾ, ਫਿਰ ਵੱਡੇ ਵੱਡੇ ਬਲਦਾਂ ਨੂੰ ਮਾਤ ਪਾ ਦਿੰਦੀ ਹੈ।
ਕੋਈ ਨਹੀਂ, ਇੱਕ ਵਾਰੀ ਤਾਂ ਆਪਾਂ ਚੁੱਪ ਹੀ ਰਹੀਏ, ਜੇ ਜ਼ਿਆਦਾ ਅੱਗੇ ਵਧਣਗੇ ਫਿਰ ਉਹ ਜਿਹਾ ਦੇਖਾਂਗੇ।
ਚੱਲ ਦੇਖਦੇ ਹਾਂ।
ਸੁਣਿਆ ਘਰੇ ਹੀ ਐ?
ਹਾਂ ਬੇਬੇ ਆ ਜਾ, ਪਿਛਣਾ ਤਾਂ ਹੈ ਨਹੀਂਗਾ।
ਬੇ ਕਿੱਧਰ ਗਿਆ ਅੱਜ ਤੂੰ?
ਉਹਦਾ ਗਿਆ ਮੂਤ ਪੀਣ।
ਅੱਜ ਤੂੰ ਨੀਰਾ ਪਾਈ ਜਾਂਦਾ ਹੈ?
ਆ,
ਆ ਕੱਖ ਜੇ ਤੂੰ ਪਾਈ ਜਾਂਦਾ ਮੈਂ ਕਿਹਾ।
ਕੀ ਦੱਸਾਂ ਮੈਂ ਬੇਬੇ ਤੈਨੂੰ, ਹੁਣ ਗਿਆ ਸੀਗਾ ਕੰਮ ਤੇ ਮੈਂ।
ਹਾਂ
ਜਾਂਦਾ ਹੋਇਆ ਮੈਨੂੰ ਕਹਿ ਗਿਆ ਮੈਂ ਜਾਨਾਗਾ, ਆਪਦਾ ਬਾਗਿਆ ਮੂਤ ਟੱਪਣ ਉੱਤੇ।
ਹਾਂ,
ਕਹਿੰਦਾ ਤੂੰ ਹਰਾ ਪਾ ਦੀ ਮੱਝਾਂ ਨੂੰ, ਇਹ ਤੜਕੇ ਦੀਆਂ ਭੁੱਖੀਆਂ ਖੜੀਆਂ ਨੇ ਵਿਚਾਰੀਆਂ, ਉੱਤੋਂ ਬਾਣੀਆਂ ਭੱਜ ਭੱਜ ਪਈ ਜਾਂਦਾ।
ਅੱਛਾ।
ਕਹਿੰਦਾ ਤੂੰ ਅ, ਅੱਧੇ ਘੰਟੇ ਬਾਅਦ ਤੂੰ ਘਰੇ ਵਗ ਜਾਨਾ, ਇਹ ਜਿਹਾ ਕੀ ਰੱਖਿਆ? ਕਹਿੰਦਾ ਮੈਂ ਨਹੀਂ ਰੱਖਦਾ ਤੈਨੂੰ ਅਗਲੇ ਮਹੀਨੇ ਤੋਂ ਕੰਮ।
ਤੇ ਤੇਰੀ ਮਾਂ ਕਿੱਧਰ ਗਈ ਵੇ?
ਉਹਨਾਂ ਨੂੰ ਤਾਂ ਦਸ ਦਿਨ ਹੋ ਗਏ ਗਈਆਂ ਨੂੰ।
ਅੱਛਾ ਬੋਲ।
ਹਾਂ, ਨਾਲੇ ਭੈਣ ਨਾਲੇ ਮਾਂ ਪਤਾ ਨਹੀਂ ਕਿੱਥੇ ਅਤਾ ਪਤਾ ਦੱਸ ਕੇ ਗਈਆਂ, ਮੁੜ ਕੇ ਆਈਆਂ ਹੀ ਨਹੀਂ ਆ।
ਅੱਛਾ, ਲੈ ਭਾਈ, ਤੇਰੇ ਪਿਓ ਨੇ ਤਾਂ ਸੁੱਖ ਦੀ ਖਾਤਰ ਲਿਆਂਦਾ ਸੀ ਵੀ ਰੋਟੀ ਟੁੱਕ ਪੱਕ ਜਾ ਕਰੂ, ਪਰ ਉਹ ਰੋਟੀ ਪਕਾਉਣ ਵਾਲੀ ਤੀਵੀਂ ਨਹੀਂ ਹੈਗੀ। ਦੇਖ ਹੋਰਾ ਕੰਮੋਂ ਨਿਕਲਿਆ ਤੇਰਾ ਪੁੱਤ, ਪਤਾ ਹੀ ਐ ਤੇਰੇ ਮਾਮਾ ਕੋਈ ਨਹੀਂ ਕਿਸੇ ਦਾ ਕਰਦੀਆਂ।
ਤੈਨੂੰ ਪਤਾ ਹੀ ਹੈ ਬੇਬੇ, ਸਾਰੀ ਟੈਨਸ਼ਨ ਘਰ ਤੇ ਹੁਣ ਮੇਰੀ ਹੈ।
ਹੋਰ ਤੇਰੀ ਤਾਂ ਹੁਣ ਹੁਣ ਸੀ, ਤੇਰੇ ਪਿਓ ਤਾਂ ਉਹਦੇ ਤੇ ਜਿੱਦੇ ਦੀ ਉਹ ਲਿਆਂਦੀ ਉਹਦੇ ਤੇ ਦਾਰੂ ਪੀਣ ਲੱਗ ਗਿਆ, ਡੱਫਣ ਲੱਗ ਗਿਆ, ਉਹਨੂੰ ਤਾਂ ਮੂਤ ਤੋਂ ਬਿਨਾਂ ਹੋਰ ਕੁਛ ਸੋਚਦਾ ਹੀ ਨਹੀਂ ਹੈ।
ਸਾਰੇ ਪੈਸੇ ਬਾਣੀਆਂ ਤੋਂ ਫੜ ਲਿਆਂਦੇ, ਮੈਂ ਹਜੇ ਉਹ ਤਾਰਦਾ ਤਾਰਦਾ ਮਰ ਜਾਣਾ, ਉਹ ਰੋਜ਼ ਗਾਲਾਂ ਦਿੰਦਾ ਮੈਨੂੰ।
ਫੇਰ ਵੀ ਮੈਂ ਤਾਂ ਇਹ ਕਹਿੰਦੀ ਸੀ ਤੂੰ ਦੁਕਾਨ ਤੇ ਲੱਗਿਆ ਬਾਣੀਏ ਚ ਹੀ ਰੱਖੀ ਜਾ, ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਕਰਕੇ ਹੈ।
ਕਿੱਥੇ ਰੱਖਾਂ ਬੇਬੇ, ਮੈਨੂੰ ਤਾਂ ਹਜੇ ਉਹਦਾ ਤਿੰਨ ਚਾਰ ਹਜ਼ਾਰ ਰੁਪਇਆ ਉਹ ਮੇਰੇ ਕੰਨੀ ਕੱਢੀ ਜਾਂਦਾ। ਹਜੇ ਮੈਂ ਮਹੀਨਾ ਲਾਉਂਗਾ ਅੱਧਾ, ਫੇਰ ਉਹ ਜਾ ਕੇ ਕਿਤੇ ਉਤਰਨਗੇ। ਉਹ ਪਹਿਲਾਂ ਵਾਲੇ ਦਾ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਕਿੱਥੇ ਲਿਆਈ, ਨਾ ਮੇਰਾ ਪਿਓ ਪੁੱਛਦਾ। ਆਪ ਅੱਜ ਫੇਰ ਹੁਣ ਠੇਕੇ ਨੂੰ ਚੜ ਗਿਆ ਜਾ ਕੇ,
ਜੋ ਤਾਂ ਠੇਕੇ ਚੜ ਗਿਆ ਉਹੀ ਫੜ ਲਿਆਉਂਦੀ ਹੋਊਗੀ ਤੇਰੀ ਮਾਂ ਹੀ।
ਉਹੀ ਲਿਆਉਂਦੀ ਆ ਫੜ ਕੇ, ਮੈਨੂੰ ਤਾਂ ਕੋਈ ਹਿਸਾਬ ਕਿਤਾਬ ਹੀ ਨਹੀਂ ਦੇ ਰਹੇ।
ਹਾਂ ਵੇ ਪੁੱਤ, ਕਿਹੜਾ ਹਿਸਾਬ ਕਿਤਾਬ ਦੇਣਗੇ, ਬਤੇਰ ਮਾਮਾ ਆਈਆਂ ਹੀ ਹੁੰਦੀਆਂ ਨੇ। ਚੱਲ ਕੋਈ ਨਾ ਚਾਹੀ, ਬਸ ਮੈਂ ਤਾਂ ਤੇਰੇ ਪਿਓ ਕੋਈ ਆਈ ਸੀ, ਮੈਂ ਲੈ ਪਤਾ ਸੁਤਾ ਲੈ ਜਾ, ਗੇੜਾ ਮਾਰ ਜਾ ਵੀ ਕੀ ਹਾਲ ਚਾਲ ਹੈ ਘਰ ਦਾ।
ਹੋਰ ਤੂੰ ਕਿਵੇਂ ਆਈ ਸੀ ਬੇਬੇ?
ਮੈਨੂੰ ਤਾਂ ਤੇਰਾ ਫਿਕਰ ਆਉਂਦਾ। ਰੋਟੀ ਰੂਟੀ ਖਾਇਆ ਕਰ ਇੱਧਰ ਬੇ ਸਿਰ, ਚੰਗਾ? ਜੇ ਨਹੀਂ ਪੱਕਦੀ ਨਾ ਫਿਰ ਉੱਧਰ ਖਾਇਆ ਕਰ, ਕੋਈ ਨਹੀਂ, ਚੰਗਾ?
ਕੋਈ ਨਾ ਬੇਬੇ, ਆਏ ਕੋਈ ਨਾ, ਹਜੇ ਤਾਂ ਮੈਂ ਇਹਨੂੰ ਪਾ ਕੇ ਨੀਰਾ ਇਹਨਾਂ ਨੂੰ, ਉਦੋਂ ਬਾਅਦ ਚ ਪਾਣੀ ਪੂਣੀ ਪਿਆਉਣਾ, ਫਿਰ ਦੇਖਦਾ ਇੱਕ ਵਾਰੀ ਦੁਬਾਰੇ ਜਾਣਾ ਹੁਣ ਦੁਕਾਨ ਤੇ।
ਹੋਰ ਹੋਰ ਕਈ ਵਾਰੀ ਨਹੀਂ। ਚੰਗਾ ਪੁੱਤ, ਜਾਨੀ ਆ ਮੈਂ ਤਾਂ ਫਿਰ, ਮੈਂ ਤਾਂ ਉਸੇ ਨੂੰ ਮਿਲਣ।